ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਰਤਨਾ ਬੁਟੀਕ ਤੇ। ਤੇ ਅੱਜ ਮੈਂ ਇਹ ਸ਼ਰਟ ਦੀ ਕਟਿੰਗ ਕਰ ਚੁੱਕੀ ਹਾਂ, ਇਹਦੇ ਮੈਂ ਪਾ ਚੁੱਕੀ ਹਾਂ ਮੈਂ ਵੀਡੀਓ, ਇਹਦਾ ਮੈਂ ਲਿੰਕ ਸੈਂਡ ਕਰ ਦਾਂਗੀ ਤੁਹਾਨੂੰ ਤੇ ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਕਰਾਂਗੇ ਸਟਿਚਿੰਗ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਇਹਦਾ ਨੈਕ ਡਿਜ਼ਾਈਨਰ ਬਣਾਵਾਂਗੇ ਤੇ ਆ ਨੈਕ ਡਿਜ਼ਾਈਨਰ ਦਾ ਵੀ ਮੈਂ ਵੀਡੀਓ ਪਾ ਚੁੱਕੀ ਹਾਂ। ਤੇ ਇਹ ਨੈਕ ਪੇਸਟਿੰਗ ਪੇਪਰ ਲੈ ਕੇ ਤੇ ਇਹਦੇ ਉੱਪਰ ਕਰਕੇ ਕਟਿੰਗ ਕੀਤਾ ਤੇ ਉਹ ਤੋਂ ਬਾਅਦ ਲੈਸ ਲੈ ਕੇ ਤੇ ਇਹਦੇ ਉੱਪਰ ਲੈਸ ਲਗਾ ਦਾਂਗੇ ਆਪਾਂ। ਤੇ ਮੈਂ ਲੈਸ ਲਗਾ ਕੇ ਇਹਦਾ ਡਿਜ਼ਾਈਨਰ ਗਲਾ ਬਣਾਵਾਂਗੀ, ਠੀਕ ਹੈ ਜੀ। ਤੇ ਇਹਦੀ ਵੀ ਮੈਂ ਵੀਡੀਓ ਪਾ ਚੁੱਕੀ ਹਾਂ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਤੇ ਮੈਂ ਕਿੱਦਾਂ ਤਿਆਰ ਕੀਤਾ ਤੇ ਕਿੰਨਾ ਕਿੰਨਾ ਲਿਆ ਪੇਸਟਿੰਗ ਪੇਪਰ। ਤੇ ਉਹ ਤੋਂ ਬਾਅਦ ਆਪਾਂ ਇੱਥੋਂ ਨੈਕ ਜੋੜ ਦਾਂਗੇ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਨੈਕ ਦੀ ਕਟਿੰਗ ਕਰਕੇ ਤੇ ਵਿੱਚ ਕੱਪੜਾ ਮੈਂ ਵਾਈਟ ਕਲਰ ਦਾ, ਜਿੱਦਾਂ ਦਾ ਮੇਰਾ ਫੈਬਰਿਕ ਹੈ ਉਹਦਾ ਪੈਂਟ ਦਾ, ਪੈਂਟ ਪਲਾਜ਼ੋ ਦਾ, ਉੱਦਾਂ ਦਾ ਸੇਮ ਲੈ ਕੇ ਤੇ ਇੱਦਾਂ ਹੀ ਮੈਂ ਵੀ ਸ਼ੇਪ ਇਹਦੀ ਕਟਿੰਗ ਕਰ ਲਾਂਗੀ। ਤੇ ਵਿੱਚ ਮੈਂ ਇੱਕ ਪਾਸੇ ਪੇਸਟਿੰਗ ਪੇਪਰ ਲਾਇਆ, ਇਹ ਫੋਲਡ ਕੀਤਾ ਹੋਇਆ ਕੱਪੜਾ, ਇੱਕ ਪਾਸੇ ਪੇਸਟਿੰਗ ਪੇਪਰ ਲਾ ਕੇ ਤੇ ਇਹਨੂੰ ਆਪਾਂ ਅਟੈਚ ਕਰ ਲਾਂਗੇ। ਪੁੱਠੇ ਪਾਸੇ ਸੀਨ ਲਗਾ ਕੇ ਇਹਨੂੰ ਬਾਅਦ 'ਚ ਅਸੀਂ ਸਿੱਧਾ ਕਰ ਲਾਂਗੇ, ਠੀਕ ਹੈ ਜੀ। ਇਹ ਵੇਸਟਿੰਗ ਕੱਪੜਾ ਅਸੀਂ ਕਟਿੰਗ ਕਰ ਦਾਂਗੇ, ਵਾਧੂ ਕੱਪੜਾ ਇਹਨੂੰ ਸਿੱਧਾ ਕਰਕੇ ਤੇ ਆਪਾਂ ਗਲੇ ਤੇ ਇਹ ਵਾਲੀ ਪੱਟੀ ਲਗਾ ਦਾਂਗੇ। ਤੇ ਤੁਸੀਂ ਕੋਈ ਵੀ ਕਲਰ ਦੀ ਪੱਟੀ ਲਗਾ ਸਕਦੇ, ਜਿੱਦਾਂ ਦਾ ਤੁਹਾਡਾ ਬੋਟਮ ਹੈ, ਤੁਹਾਡੀ ਪਲਾਜ਼ੋ ਹੈ ਜਾਂ ਜੋ ਵੀ ਕੁਛ ਬਣਾ ਰਹੇ ਹੋ ਤੁਸੀਂ, ਤੇ ਉਹਦੀ ਤੁਸੀਂ ਪੱਟੀ ਲਗਾ ਸਕਦੇ ਹੋ, ਠੀਕ ਹੈ ਜੀ। ਮੈਂ ਵਾਈਟ ਕਲਰ ਦੀ ਲਗਾਈ ਹੈ ਤੇ ਆਹ ਦੇਖੋ ਕਿੰਨਾ ਵਧੀਆ ਲੁੱਕ ਲੱਗ ਰਹੀ ਹੈ। ਤੇ ਉਹ ਤੋਂ ਬਾਅਦ ਮੈਂ ਆਪਣੇ ਗਲੇ ਤੇ ਇਹਨੂੰ ਸੀਨ ਲਗਾ ਲਾਂਗੀ ਤੇ ਮੈਂ ਸੀਨ ਲਗਾਤੀ ਹੈ। ਤੇ ਦੇਖ ਸਕਦੇ ਹੋ ਫਾਈਨਲ ਲੁੱਕ ਨੈਕ ਦੀ, ਬਹੁਤ ਹੀ ਬਿਊਟੀਫੁਲ ਨੈਕ ਬਣਿਆ ਤੇ ਬਹੁਤ ਹੀ ਟ੍ਰੈਂਡਿੰਗ ਚੱਲ ਰਿਹਾ ਹੈ ਗਲਾ। ਤੇ ਆਹ ਦੇਖੋ, ਉਹ ਤੋਂ ਬਾਅਦ ਮੇਰਾ ਉਹ ਤੋਂ ਬਾਅਦ ਆਪਾਂ ਬੈਕ ਗਲਾ ਤਿਆਰ ਕਰਾਂਗੇ। ਤੇ ਜੇ ਤੁਹਾਡੇ ਕੋਲ ਥੋੜ੍ਹਾ ਕੱਪੜਾ ਹੈ ਤੇ ਤੁਸੀਂ ਬੈਕ ਗਲਾ ਇੱਦਾਂ ਕੱਟ ਸਕਦੇ ਹੋ, ਮਤਲਬ ਕੱਪੜਾ ਲੈ ਕੇ ਉਹਨੂੰ ਫੋਲਡ ਕਰਕੇ ਤੇ ਉਹਦੇ ਉੱਪਰ ਨੈਕ ਰੱਖ ਕੇ। ਆਹ ਦੇਖੋ, ਮੈਂ ਕੱਪੜਾ ਲਿਆ ਤੇ ਪਹਿਲੇ ਮੈਂ ਉੱਪਰਲਾ ਨੈਕ ਕੱਟ ਦਿੱਤਾ ਤੇ ਨੀਚੇ ਕੱਪੜਾ ਰੱਖਿਆ ਹੋਇਆ ਫੋਲਡ ਕਰਕੇ। ਤੇ ਆਹ ਦੇਖੋ, ਮੈਂ ਕੱਪੜਾ ਫੋਲਡ ਕਰਕੇ ਰੱਖਿਆ ਹੋਇਆ, ਮੇਰਾ ਕੱਪੜਾ ਬਹੁਤ ਥੋੜ੍ਹਾ ਸੀ, ਠੀਕ ਹੈ ਜੀ। ਮੈਂ ਇਹਦੀ ਤਿਰਛੀ ਪੱਟੀ ਨਹੀਂ ਕਟੋ ਰਹੀ ਸੀ, ਘੱਟ ਸੀ ਚੌੜਾਈ 'ਚ। ਤੇ ਇਹ ਮੈਂ ਕੱਪੜਾ ਇੱਦਾਂ ਕੱਟ ਲਿਆ ਤੇ ਬੈਕ ਨੈਕ ਇੱਦਾਂ ਤਿਆਰ ਕਰਾਂਗੀ ਮੈਂ। ਤੇ ਬਹੁਤ ਹੀ ਵਧੀਆ ਨੈਕ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇਹਦੇ ਆਪਾਂ ਇਹ ਪੱਟੀ ਲਗਾ ਦਾਂਗੇ ਜਿਹੜੀ ਗਲੇ ਦੀ ਪੱਟੀ ਕੱਟੀ ਹੈ।
ਤੇ ਇਹਦੀ ਆਪਾਂ ਤੀਰਿਆਂ ਦੀ ਗੁੰਮ ਸੀਨ ਵੀ ਲਗਾਵਾਂਗੇ, ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿੱਦਾਂ ਲਗਾਉਣੀ ਆ। ਤੇ ਉਹਦੇ ਨਾਲ ਵੀ ਬਹੁਤ ਫਿਨਿਸ਼ਿੰਗ ਆਉਂਦੀ ਆ। ਤੇ ਇਹ ਗਲਾ ਆਪਾਂ ਤਿਆਰ ਕਰ ਲਾਂਗੇ ਇੱਦਾਂ। ਇਹਦਾ ਆਪਾਂ ਫਰੰਟ ਗਲਾ ਵੀ ਤਿਆਰ ਕਰ ਸਕਦੇ ਹਾਂ ਵਿੱਚ ਪੇਸਟਿੰਗ ਪੇਪਰ ਪਾ ਕੇ, ਤੇ ਬਹੁਤ ਹੀ ਸਫਾਈ 'ਚ ਬਣਦਾ ਹੈ ਗਲਾ। ਠੀਕ ਹੈ ਜੀ, ਸਾਰੇ ਸੀਨ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੀ ਸੀਨ ਦਬਾ ਦਾਂਗੇ ਨੈਕ ਦੀ, ਤਾਂ ਕਿ ਜੋ ਕੱਪੜਾ ਨਾ ਬਾਹਰ ਨਿਕਲੇ। ਤੇ ਮੈਂ ਸੀਨ ਦਬਾਤੀ ਹੈ। ਉਹ ਤੋਂ ਬਾਅਦ ਆਪਾਂ ਉੱਪਰ ਕੱਚੀ ਸੀਨ ਲਗਾ ਦਾਂਗੇ। ਬਾਅਦ 'ਚ ਆਪਾਂ ਇਹਨੂੰ ਕਰਾਂਗੇ ਤਰਪਾਈ ਤੇ ਇਹਨੂੰ ਬਾਅਦ 'ਚ ਉਧੇੜ ਦਾਂਗੇ ਜਦੋਂ ਤਰਪਾਈ ਕਰਾਂਗੇ ਤੇ ਫੋਲਡ ਕਰਕੇ। ਤੇ ਬਹੁਤ ਹੀ ਵਧੀਆ ਨੈਕ ਬਣਿਆ ਸੀ। ਛੋਟਾ ਛੋਟਾ ਫੋਲਡ ਕਰ ਦਾਂਗੇ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਹੋਰ ਦੇ ਕੰਮ ਆ ਸਕੇ। ਆ ਦੇਖੋ, ਬੈਕ ਨੈਕ ਬਹੁਤ ਹੀ ਵਧੀਆ ਤਿਆਰ ਹੋਇਆ। ਉਹ ਤੋਂ ਬਾਅਦ ਆਪਾਂ ਗੁੰਮ ਸੀਨ ਤੀਰਾ ਜੋੜਾਂਗੇ। ਆ ਦੇਖੋ, ਦੋਨੋਂ ਸਿੱਧਾ ਸਿੱਧੇ ਪੱਲੇ ਹੋਣੇ ਚਾਹੀਦੇ ਦੋਨੋਂ ਸਾਈਡ ਦੇ ਤੀਰੇ ਦੇ। ਤੇ ਪਹਿਲੇ ਆਪਾਂ ਕਿਨਾਰੇ ਤੇ ਸੀਨ ਲਗਾਵਾਂਗੇ। ਠੀਕ ਹੈ ਜੀ, ਆਪਾਂ ਕਿਨਾਰੇ ਕਿਨਾਰੇ ਤੇ ਸੀਨ ਲਗਾ ਲਾਂਗੇ। ਤੇ ਉਸ ਤੋਂ ਬਾਅਦ ਆ ਦੇਖੋ, ਸੀਨ ਲਗਾ ਤੇ ਉਸ ਤੋਂ ਬਾਅਦ ਆਪਾਂ ਉਲਟਾ ਕਰਾਂਗੇ ਇਹਨੂੰ, ਇੱਦਾਂ ਉਲਟਾ ਕਰਕੇ ਸੀਨ ਲਗਾਵਾਂਗੇ ਤੇ ਬੈਕ ਗਲਾ ਦੀ ਪੱਟੀ ਉੱਪਰ ਉੱਪਰ ਕਰ ਲਾਂਗੇ ਆਪਾਂ ਤੇ ਇੱਥੋਂ ਆਪਾਂ ਸੀਨ ਲਗਾ ਦਾਂਗੇ। ਇੱਦਾਂ ਗੁੰਮ ਸੀਨ ਲੱਗ ਜਾਂਦਾ, ਲੱਗ ਜਾਂਦੀ ਹੈ ਤੇ ਉਹ ਧਾਗੇ ਨਹੀਂ ਨਿਕਲਦੇ ਹੈਗੇ ਤੇ ਪੀਕੋ ਕਰਨ ਦੀ ਲੋੜ ਨਹੀਂ ਹੈਗੀ। ਤੇ ਆਹ ਦੇਖਿਓ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਤੇ ਫਿਨਿਸ਼ਿੰਗ 'ਚ ਤਿਆਰ ਹੋਇਆ ਗਲਾ। ਇੱਥੋਂ ਆਪਾਂ ਤਰਪਾਈ ਕਰ ਦਾਂਗੇ। ਜਿਹੜੀ ਬੈਕ ਪੱਟੀ ਹੈ, ਆਹ ਦੇਖੋ ਕਿੰਨਾ ਵਧੀਆ ਤਿਆਰ ਹੋਇਆ। ਇੱਥੋਂ ਆਪਾਂ ਇਹ ਵਿੱਚ ਦੇ ਕੇ ਪੱਟੀ ਬੈਕ ਜਿਹੜੀ ਲਗਾਈ ਹੋਈ ਹੈ ਤੇ ਇੱਥੋਂ ਆਪਾਂ ਤਰਪਾਈ ਕਰ ਦਾਂਗੇ। ਠੀਕ ਹੈ ਜੀ, ਤੇ ਦੂਜਾ ਵੀ ਮੈਂ ਸੇਮ ਇੱਦਾਂ ਤਿਆਰ ਕਰ ਲਿਆ ਤੇ ਦੂਜਾ ਵੀ ਆਪਾਂ ਇੱਦਾਂ ਹੀ ਵਿੱਚ ਦੇ ਕੇ ਤੇ ਇੱਦਾਂ ਦਾ ਤਰਪਾਈ ਕਰ ਲਾਂਗੇ। ਉਹ ਤੋਂ ਬਾਅਦ ਮੈਂ ਸਾਈਡ ਸੀਨ ਲਗਾ ਲਈਆਂ, ਇਹ ਪਲੇਟਾਂ ਪਾ ਕੇ ਪਲੇਟਾਂ ਪਾਵਾਂਗੇ ਤੇ ਮੈਂ ਦੋਨੋਂ ਪਲੇਟਾਂ ਪਾ ਲਾਂਗੀ।
ਮੈਂ ਪੂਰੀ ਸ਼ਰਟ ਤੇ ਪਲੇਟਾਂ ਪਾਵਾਂਗੀ, ਫਰੰਟ ਔਰ ਬੈਕ ਪਲੇਟਾਂ ਪਾਉਣੀਆਂ ਤੇ ਦੋਨੋਂ ਪਲੇਟਾਂ ਪਾ ਕੇ ਉਹਦੇ ਸਾਈਡ ਸੀਨ ਲਗਾ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਘੇਰਾ, ਇਹਦੇ ਘੇਰੇ ਤੇ ਪੱਟੀ ਲਗਾਵਾਂਗੇ। ਤੇ ਬਾਕੀ ਮੈਂ ਦਿਖਾ ਨਹੀਂ ਸਕੀ ਕਿਉਂਕਿ ਮੇਰਾ ਕੈਮਰਾ ਬੰਦ ਹੋ ਗਿਆ ਸੀ। ਤੇ ਮਤਲਬ ਪਲੇਟਾਂ ਪਾਤੀਆਂ, ਉਹਦੇ ਬਾਅਦ ਮੈਂ ਘੇਰਾ ਤਿਆਰ ਕਰਾਂਗੇ ਕਰਾਂਗੀ। ਆ ਦੇਖੋ, ਪਲੇਟਾਂ ਪੈ ਗਈਆਂ ਤੇ ਬੈਕ ਪਲੇਟਾਂ ਵੀ ਸੇਮ ਹੀ ਆਪਾਂ ਪਾ ਦਾਂਗੇ ਜਿੱਦਾਂ ਫਰੰਟ ਪਾਈਆਂ। ਤੇ ਉਹ ਤੋਂ ਬਾਅਦ ਆਪਾਂ ਬਾਹਾਂ ਤਿਆਰ ਕਰਾਂਗੇ। ਮੈਂ ਬਾਹਾਂ ਦੀ ਵੀਡੀਓ ਪਾ ਚੁੱਕੀ ਹਾਂ, ਡਿਸਕ੍ਰਿਪਸ਼ਨ ਤੇ ਪਾ ਚੁੱਕੀ ਹਾਂ, ਤੁਸੀਂ ਮੈਂ ਲਿੰਕ ਸੈਂਡ ਕਰ ਦਾਂਗੀ, ਤੁਸੀਂ ਦੇਖ ਸਕਦੇ ਹੋ ਮੈਂ ਬਾਹਾਂ ਕਿੱਦਾਂ ਤਿਆਰ ਕੀਤੀਆਂ। ਤੇ ਬਾਹਾਂ ਕਟਿੰਗ ਕੀਤੀਆਂ, ਉਹ ਤੋਂ ਬਾਅਦ ਇੱਥੇ ਪੱਟੀ ਲਗਾਉਣੀ ਹੈ ਤੇ ਲੈਸ ਲਗਾ ਕੇ ਬਾਂਹ ਤੁਸੀਂ ਜਿੰਨੀ ਮਤਲਬ ਤੁਹਾਡੀ ਲੰਬਾਈ ਆ ਉਹ ਤੋਂ ਚਾਰ ਇੰਚ ਤੁਸੀਂ ਘੱਟ ਰੱਖਣੀ ਹੈ। ਮੈਂ ਪੰਜ ਇੰਚ ਲਈ ਆ ਕਿਉਂਕਿ ਹਾਫ ਹਾਫ ਇੰਚ ਸੀਨ 'ਚ ਆ ਜਾਣੀ ਆ। ਤੇ ਤੁਸੀਂ ਓਨੀ ਜਿੰਨੀ ਲੰਬਾਈ, ਜਿੰਨੀ ਪੱਟੀ ਪਾਣੀ ਹੈ, ਓਨੀ ਤੁਸੀਂ ਲੈਂਥ ਘੱਟ ਰੱਖਣੀ ਹੈ, ਜਿਹੜੀ ਮੈਂ ਪਲਾਜੋ ਨਾਲ ਦੀ ਪੱਟੀ ਪਾਈ ਹੈ ਵਿੱਚ। ਉਹ ਤੋਂ ਬਾਅਦ ਮੈਂ ਘੇਰਾ ਤਿਆਰ ਕਰਾਂਗੀ। ਇਹ ਘੇਰੇ ਵਾਸਤੇ ਮੈਂ ਪੰਜ ਇੰਚ ਪੱਟੀ ਲਈ ਆ, ਠੀਕ ਹੈ ਜੀ। ਤੇ ਦੋਨੋਂ ਸਾਈਡਾਂ ਤੇ ਲੈਸ ਲਗਾ ਲਈ ਹੈ ਤੇ ਲੈਸ ਉਲਟੀ ਸਾਈਡ ਤੇ ਲਗਾਉਣੀ ਹੈ, ਮਤਲਬ ਉਲਟੀ ਲੈਸ ਹੋਣੀ ਚਾਹੀਦੀ ਹੈ। ਕੱਪੜਾ ਸਾਡਾ ਸਿੱਧਾ ਤੇ ਲੈਸ ਉਲਟੀ ਹੋਣੀ ਚਾਹੀਦੀ ਹੈ ਤੇ ਦੋਨੋਂ ਲੈਸਾਂ ਦਾ ਆਪਸ ਵਿੱਚ ਜਿਹੜੇ ਕੱਟ ਆ ਬਰਾਬਰ ਹੋਣੇ ਚਾਹੀਦੇ, ਇੱਕੋ ਸਾਈਡ ਤੇ ਹੋਣੇ ਚਾਹੀਦੇ ਆ। ਤੇ ਬਾਅਦ 'ਚ ਆਪਾਂ ਇਹਦੇ ਉੱਪਰ ਲੈਸ ਲਗਾਵਾਂਗੇ ਸ਼ਰਟ ਦੇ ਤੇ ਉਹਨੂੰ ਆਪਾਂ ਸਿੱਧੀ ਕਰ ਲਾਂਗੇ। ਆ ਦੇਖੋ, ਪੱਟੀ ਮੇਰੀ ਤਿਆਰ ਹੋ ਚੁੱਕੀ ਹੈ। ਤੇ ਇਹ 'ਚ ਤੁਸੀਂ ਪੇਸਟਿੰਗ ਪੇਪਰ ਵੀ ਪਾ ਸਕਦੇ ਹੋ ਤੇ ਮੈਂ ਨਹੀਂ ਪਾਈ। ਇੱਥੋਂ ਮੈਂ ਤਿੰਨ ਇੰਚ ਥੱਲਿਓਂ ਛੱਡ ਕੇ, ਆ ਦੇਖੋ, ਇੱਥੇ ਮੈਂ ਤਿੰਨ ਇੰਚ ਛੱਡ ਕੇ ਤੇ ਪੱਟੀ ਲਗਾ ਰਹੀ ਹਾਂ, ਠੀਕ ਹੈ ਜੀ। ਇੱਕ ਮੈਂ ਸਿੱਧੀ ਲਾਈਨ ਬਣਾ ਲਈ ਹੈ, ਤਿੰਨ ਇੰਚ ਪੱਟੀ ਥੱਲੋਂ ਛੱਡ ਕੇ ਤੇ ਇੱਕ ਸਿੱਧੀ ਲਗਾਈ ਲਾਈਨ ਲਗਾਤੀ ਹੈ ਤੇ ਚਾਰ ਇੰਚ ਦੀ ਤਿਆਰ ਹੈ ਪੱਟੀ ਜਿਹੜੀ ਉੱਪਰ ਲਗਾਉਣੀ ਹੈ। ਤੁਸੀਂ ਲੈਂਥ ਵੀ ਇੱਦਾਂ ਵਧਾ ਸਕਦੇ ਹੋ, ਇੱਦਾਂ ਲਗਾ ਸਕਦੇ ਹੋ, ਠੀਕ ਹੈ। ਜੇ ਤੁਹਾਡੀ ਲੈਂਥ ਘੱਟ ਹੈ ਤੇ ਤੁਸੀਂ ਇੱਦਾਂ ਲੈਂਥ ਵਧਾ ਸਕਦੇ ਹੋ। ਤੇ ਮੈਂ ਉੱਪਰ ਲਗਾਵਾਂਗੀ ਪੱਟੀ ਤੇ ਉੱਪਰ ਡਿਜ਼ਾਈਨ ਪਾਵਾਂਗੀ ਪੱਟੀ ਤੇ। ਬਹੁਤ ਹੀ ਪਿਆਰਾ ਲੁੱਕ ਲੱਗ ਰਹੀ ਸੀ। ਮਤਲਬ ਸਿੰਪਲ ਸੂਟ ਨੂੰ ਤੁਸੀਂ ਇੱਦਾਂ ਲੈਸ ਲਗਾ ਕੇ ਬਣਾ ਸਕਦੇ ਹੋ ਤੇ ਬਹੁਤ ਹੀ ਪਿਆਰਾ ਲੱਗਦਾ ਪਾਇਆ ਹੋਇਆ, ਵੇਅਰ ਕੀਤਾ ਹੋਇਆ। ਤੇ ਤੁਸੀਂ ਲੈਸ ਨਾਲ ਕਿਸੇ ਵੀ ਤਰ੍ਹਾਂ ਤਿਆਰ ਕਰ ਸਕਦੇ ਹੋ ਤੇ ਪਿਆਰੇ ਲੱਗਦੇ ਆ। ਤੇ ਸਿੰਪਲ ਸੂਟ ਕਢਾਈਆਂ ਵਾਲੇ ਵੈਸੇ ਵੀ ਪਾਉਣ ਨੂੰ ਗਰਮੀਆਂ 'ਚ ਦਿਲ ਨਹੀਂ ਕਰਦਾ ਹੈਗਾ ਕਿਉਂਕਿ ਕਢਾਈਆਂ ਚੁੱਭਦੀਆਂ। ਤੇ ਸਿੰਪਲ ਸੂਟ ਲੈ ਕੇ ਤੁਸੀਂ ਲੈਸ ਲਗਾ ਕੇ ਤੇ ਬਿਊਟੀਫੁਲ ਸੂਟ ਤਿਆਰ ਕਰ ਸਕਦੇ ਹੋ। ਤੇ ਵੈਸੇ ਵੀ ਟਰੈਂਡ ਚੱਲ ਰਿਹਾ ਲੈਸ ਦਾ ਦਾ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ।
ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਫੁੱਲ ਵੀਡੀਓ ਦੇਖਿਆ ਕਰੋ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ। ਤੇ ਆਪਾਂ ਇੱਥੋਂ ਲੈਸ ਪੂਰੀ ਲਗਾ ਦਾਂਗੇ। ਪਲੀਜ਼ ਫੁੱਲ ਵੀਡੀਓ ਦੇਖਣੀ, ਇਹਦੀ ਫਾਈਨਲ ਲੁੱਕ ਦੇਖਣੀ, ਸੂਟ ਕਿੱਦਾਂ ਦਾ ਲੱਗਦਾ। ਤੇ ਜਿਹੜੀਆਂ ਮੇਰੇ ਭੈਣਾਂ ਘਰ ਸਿਲਾਈ ਸਿੱਖਦੀਆਂ ਤੇ ਉਹਦੀ ਉਹਨੂੰ ਆਈਡੀਆ ਮਿਲ ਸਕਦਾ, ਹੈਲਪ ਹੋ ਸਕਦੀ ਹੈ। ਤੇ ਉਹ ਤੋਂ ਬਾਅਦ ਮੈਂ ਲਗਾ ਕੇ ਪੱਟੀ ਤੇ ਇਹਦੀ ਮੈਂ ਤਰਪਾਈ ਕਰਤੀ ਸੀ। ਫਾਈਨਲ ਲੁੱਕ ਦੇਖ ਸਕਦੇ ਹੋ ਤੁਸੀਂ ਸ਼ਰਟ ਦੀ, ਕਿੰਨੀ ਪਿਆਰੀ ਲੱਗ ਰਹੀ ਹੈ ਦੇਖੋ। ਤੇ ਬਹੁਤ ਹੀ ਮਿਹਨਤ ਲੱਗਦੀ ਹੈ ਸ਼ਰਟ ਬਣਾਉਣ ਨੂੰ, ਬਣੀ ਲੱਗੀ ਹੈ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਤੁਸੀਂ ਤੁਹਾਨੂੰ ਜਿਹੜੀਆਂ ਘਰ ਭੈਣਾਂ ਸਿਲਾਈ ਕਰਦੀਆਂ ਉਹਨਾਂ ਨੂੰ ਆਈਡੀਆ ਮਿਲ ਸਕਦਾ। ਤੇ ਵੈਸੇ ਵੀ ਬਹੁਤ ਟਰੈਂਡਿੰਗ ਚੱਲ ਰਹੀ ਹੈ ਸ਼ਰਟ। ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਇੱਕ, ਤੇ ਸ਼ੇਅਰ ਵੀ ਕਰਨਾ। ਤੇ thank you for watching. ਮਿਲਦੇ ਆ ਅਗਲੀ ਵੀਡੀਓ ਲੈ ਕੇ। Bye bye.